ਪਾਵਨ ਗੁਰਬਾਣੀ ਦੇ ਵਿੱਚ ਸਾਨੂੰ ਸੰਗਤ ਨਾਲ ਜੋੜਨ ਦਾ ਯਤਨ ਕੀਤਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਾਣੀ ਵਿੱਚ ਵਾਰ-ਵਾਰ ਸਾਨੂੰ ਇੱਕ ਵਚਨ ਕਹਿੰਦੇ ਨੇ ਕਿ ਭਾਈ ਸੰਗਤ ਵਿੱਚ ਜ਼ਰੂਰ ਆਇਆ ਕਰ। ਰੋਜ਼ਾਨਾ ਹੀ ਅਸੀਂ ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚ ਇਹ ਬਚਨ ਪੜ੍ਹਦੇ ਹਾਂ ਕਿ ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਖਰਿਆ। ਉੱਥੇ ਅੱਗੇ ਜਾ ਕੇ ਇੱਕ ਹੋਰ ਬਚਨ ਆਉਂਦਾ ਗੁਰੂ ਅਰਜਨ ਸਾਹਿਬ ਜੀ ਦਾ ਹੀ। ਸਤਿਗੁਰੂ ਜੀ ਕਹਿੰਦੇ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਫਿਰ ਸਤਿਗੁਰੂ ਜੀ ਸਾਧ ਸੰਗਤ ਦੀ ਗੱਲ ਕਰ ਰਹੇ ਨੇ। ਕਹਿਣ ਤੋਂ ਭਾਵ ਕਿ ਗੁਰੂ ਅਰਜਨ ਸਾਹਿਬ ਸਤਿਗੁਰੂ ਜੀ ਸਾਨੂੰ ਸੰਗਤ ਵਿੱਚ ਆ ਕੇ ਬੈਠਣ ਦਾ ਉਪਦੇਸ਼ ਦਿੰਦੇ ਨੇ ਤੇ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸੰਗਤ ਦੀ ਬੜੀ ਵੱਡੀ ਮਹਾਨਤਾ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੇ। ਸਤਿਗੁਰੂ ਜੀ ਕਹਿੰਦੇ ਸੰਗਤ ਵਿੱਚ ਆਉਣ ਦਾ ਜਿਹੜਾ ਮਹਾਤਮ ਹੈ ਬਹੁਤ ਜ਼ਿਆਦਾ ਹੈ। ਅਧਿਕਾਈ ਦਾ ਅਰਥ ਹੁੰਦਾ ਬਹੁਤ ਜ਼ਿਆਦਾ। ਸਤਿਗੁਰੂ ਜੀ ਕਹਿੰਦੇ ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੇ। ਗਨਿਕਾ ਨਾਮ ਦੀ ਇੱਕ ਔਰਤ ਜਿਹੜੀ ਪਾਪ ਕਰਮ ਕਰਦੀ ਸੀ, ਉਹਨੂੰ ਇੱਕ ਸਾਧੂ ਦੀ ਸੰਗਤ ਹੋ ਗਈ ਤੇ ਉਸ ਸਾਧੂ ਨੇ ਉਹਨੂੰ ਇੱਕ ਤੋਤਾ ਦਿੱਤਾ, ਕਹਿੰਦਾ ਕਿ ਇਹਨੂੰ ਰਾਮ ਰਾਮ ਦਾ ਜਾਪ ਜਪਾਇਆ ਕਰ। ਤੇ ਉਹ ਤੋਤੇ ਨੂੰ ਰਾਮ ਰਾਮ ਜਪਾਉਂਦੀ ਹੋਈ ਗਣਕਾ, ਉਹਦਾ ਉਧਾਰ ਹੋ ਗਿਆ, ਪਾਰ ਉਤਾਰਾ ਹੋ ਗਿਆ। ਭਾਈ ਗੁਰਦਾਸ ਜੀ ਕਹਿੰਦੇ ਉਹ ਵਿਮਾਨ ਤੇ ਚੜ੍ਹ ਕੇ ਸੱਚਖੰਡ ਨੂੰ ਗਈ। ਇਹ ਸੰਗਤ ਦੀ ਮਹਾਨਤਾ ਹੈ। ਰੋ ਵਿਚਾਰ। ਔਰ ਭਾਈ ਗੁਰਦਾਸ ਜੀ ਨੇ ਵੀ ਸੰਗਤ ਦੀ ਮਹਾਨਤਾ ਦਰਸਾਉਂਦਿਆਂ ਇੱਕ ਕਥਾ ਦਾ ਜ਼ਿਕਰ ਕੀਤਾ। ਵੈਸੇ ਤੇ ਭਾਈ ਗੁਰਦਾਸ ਜੀ ਦੀ ਜਿਹੜੀ ਬਾਣੀ ਹੈ ਨਾ, ਵਾਰਾਂ ਜਾਂ ਕਵਿਤ ਸਵਈਏ, ਉਹਦੇ ਵਿੱਚ ਸੰਗਤ ਦਾ ਬਹੁਤ ਵੱਡਾ ਜਿਹੜਾ ਉਹ ਉਹਨਾਂ ਨੇ ਵਿਸਥਾਰ ਕੀਤਾ, ਵਿਆਖਿਆ ਕੀਤੀ ਹੈ, ਮਹਾਨਤਾ ਦਰਸਾਈ ਹੈ। ਪਰ ਇੱਕ ਦਿਨ ਸ਼ਬਦ ਪੜ੍ਹਦਿਆਂ ਭੈਣਾਂ ਇੱਕ ਪੰਕਤੀ ਪੜ੍ਹ ਰਹੀਆਂ ਸੀ ਕਿ ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਹੀਂ ਪੁਰਾਣੀ। ਤੇ ਬਹੁਤਿਆਂ ਨੂੰ ਸ਼ਾਇਦ ਮਾਫ ਕਰਿਓ, ਤਾਰਾ ਰਾਣੀ ਦੀ ਕਹਾਣੀ ਵੀ ਪਤਾ ਨਹੀਂ ਹੋਣੀ।
ਅਸਲ ਵਿੱਚ ਭਾਈ ਗੁਰਦਾਸ ਜੀ ਨੇ ਉਹਦਾ ਜ਼ਿਕਰ ਕੀਤਾ ਹੈ। ਤੇ ਇੱਕ ਬੇਨਤੀ ਹੋਰ ਕਰਾਂ, ਜਿਹੜੇ ਜਗਰਾਤਾ ਕਰਦੇ ਨੇ ਨਾ ਵੀਰ, ਮਾਤਾ ਦੇ ਜਦੋਂ ਜਗਰਾਤਿਆਂ ਦੇ ਦਿਨ ਆਉਂਦੇ ਨੇ, ਜਗਰਾਤਿਆਂ ਦੇ ਵਿੱਚ ਅਕਸਰ ਹੀ ਤਾਰਾ ਰਾਣੀ ਦੀ ਕਹਾਣੀ ਸੁਣਾਈ ਜਾਂਦੀ ਹੈ। ਉਹਨੂੰ ਉਹ ਹੋਰ ਢੰਗ ਨਾਲ ਸੁਣਾਉਂਦੇ ਨੇ, ਉਹ ਉਹਨੂੰ ਤੋੜ ਮਰੋੜ ਕੇ ਤੇ ਮਾਤਾ ਨਾਲ ਜੋੜ ਕੇ ਸੁਣਾਉਂਦੇ ਨੇ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਕਹਿੰਦੇ ਨੇ ਕਿ ਹਰੀ ਚੰਦ ਨਾਮ ਦਾ ਇੱਕ ਰਾਜਾ ਸੀ, ਉਹਦੀ ਰਾਣੀ ਸੀ ਜਿਹਦਾ ਨਾਮ ਸੀ ਤਾਰਾ ਰਾਣੀ। ਤੇ ਉਹ ਜਿਹੜੀ ਤਾਰਾ ਰਾਣੀ ਰਾਣੀ ਹੈ, ਰਾਜੇ ਹਰੀ ਚੰਦ ਦੀ ਉਹ ਪਤਨੀ ਹੈ, ਬਹੁਤ ਸੋਹਣੀ ਹੈ, ਖੂਬਸੂਰਤ ਹੈ। ਉਹਦੇ ਪੂਰਬਲੇ ਭਾਗ ਜਾਗੇ, ਉਹਦੇ ਮਨ ਵਿੱਚ ਆਇਆ ਕਿ ਮੈਂ ਸਾਧੂਆਂ ਦੀ, ਗੁਰਮੁਖਾਂ ਦੀ ਸੰਗਤ ਵਿੱਚ ਜਾਇਆ ਕਰਾਂ। ਉਹ ਹੁਣ ਅੰਮ੍ਰਿਤ ਵੇਲੇ ਉੱਠਦੀ ਹੈ, ਪਹਿਰ ਰਾਤ ਰਹਿੰਦਿਆਂ ਉੱਠਦੀ ਹੈ, ਲਾ ਲਓ ਕਿ 3 ਕੁ ਵਜੇ ਕਹਿ ਸਕਦੇ ਹਾਂ, ਕੋਈ 2, 2:30, 3 ਵਜੇ ਉੱਠਦੀ ਹੈ ਤੇ ਇਸ਼ਨਾਨ ਪਾਣ ਕਰਕੇ ਤੇ ਨੇੜੇ ਜਿੱਥੇ ਧਰਮਸ਼ਾਲਾ ਸੀ ਉੱਥੇ ਜਾ ਕੇ ਉਹ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਸਲਾਹ ਸੁਣਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਰਾਤੀ ਜਾਏ ਸੁਣੇ ਗੁਰਬਾਣੀ। ਗੁਰਬਾਣੀ ਦਾ ਅਰਥ ਹੁੰਦਾ ਸਿਫਤ ਸਲਾਹ। ਉੱਥੇ ਜਾ ਕੇ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦੀ ਵਡਿਆਈ ਨਾਲ ਜੁੜਦੀ ਹੈ, ਕਥਾ ਕੀਰਤਨ ਸੁਣਦੀ ਹੈ। ਉਹਦਾ ਰੋਜ਼ ਦਾ ਨੇਮ ਹੈ ਕਿ ਉਹਨੇ ਰੋਜ਼ ਹੀ ਪਹਿਰ ਰਾਤ ਰਹਿੰਦਿਆਂ ਉੱਠਣਾ ਹੈ, ਅੰਮ੍ਰਿਤ ਵੇਲੇ ਜਾ ਕੇ ਉੱਥੇ ਕਥਾ ਕੀਰਤਨ ਸੁਣਨੀ, ਸੰਗਤ ਕਰਨੀ। ਇੱਕ ਦਿਨ ਕੀ ਹੋਇਆ ਕਿ ਰਾਤ ਨੂੰ ਜਿਹੜਾ ਰਾਜਾ ਹੈ, ਜਦੋਂ ਰਾਣੀ ਕੀਰਤਨ, ਸ਼ਬਦ ਕੀਰਤਨ ਸੁਣਨ ਸੰਗਤ ਵਿੱਚ ਚਲੇ ਗਈ, ਰਾਜੇ ਹਰੀ ਚੰਦ ਨੂੰ ਰਾਤ ਜਾਗ ਆਈ। ਉਹਨੇ ਵੇਖਿਆ ਕਿ ਰਾਣੀ ਜਿਹੜੀ ਹੈ ਉਹ ਬਿਸਤਰ ਤੇ ਨਹੀਂ ਹੈ। ਉਹਨੇ ਉੱਠ ਕੇ ਇੱਧਰ ਉੱਧਰ ਉਹਨੂੰ ਲੱਭਣ ਦਾ ਯਤਨ ਕੀਤਾ, ਪਰ ਉਹਨੂੰ ਰਾਣੀ ਲੱਭੀ ਨਹੀਂ। ਉਹ ਕਾਫੀ ਸਮੇਂ ਤੱਕ ਉਡੀਕ ਕਰਦਾ ਰਿਹਾ, ਪਰ ਰਾਣੀ ਵਾਪਸ ਨਾ ਆਈ। ਉਹ ਸੌਂ ਗਿਆ। ਅਗਲੀ ਰਾਤ ਉਹ ਰਾਜਾ ਜਿਹੜਾ ਸੀ, ਜਦੋਂ ਕਹਿੰਦੇ ਤਾਰਾ ਰਾਣੀ ਸੰਗਤ ਕਰਨ ਚਲੇ ਗਈ ਤੇ ਰਾਜਾ ਹਰੀ ਚੰਦ ਉੱਠਿਆ, ਉਹਨੇ ਵੇਖਿਆ ਕਿ ਕਿਤੇ ਜਾ ਰਹੀ ਹੈ, ਉਹਨੇ ਉਹਦਾ ਪਿੱਛਾ ਕੀਤਾ। ਉਹਦੇ ਪਿੱਛੇ ਪਿੱਛੇ ਰਾਜਾ ਹਰੀ ਚੰਦ ਤੁਰਿਆ ਗਿਆ। ਰਾਣੀ, ਤਾਰਾ ਰਾਣੀ ਜਿਹੜੀ ਹੈ ਉਹ ਧਰਮਸ਼ਾਲਾ ਵਿੱਚ ਚਲੇ ਗਈ। ਉਹ ਜਾ ਕੇ ਸੰਗਤ ਵਿੱਚ ਬੈਠ ਗਈ, ਸ਼ਬਦ ਕੀਰਤਨ ਨਾਲ ਉਹਨੇ ਸੁਰਤ ਜੋੜ ਲਈ, ਰੱਬ ਦੇ ਗੁਣ ਗਾਉਣ ਲੱਗ ਪਈ। ਜਿਹੜਾ ਰਾਜਾ ਹਰੀ ਚੰਦ ਸੀ, ਉਹਨੇ ਕੀ ਕੀਤਾ? ਉਹਨੇ ਸੋਚਿਆ ਮੈਨੂੰ ਧੋਖਾ ਦਿੰਦੀ ਹੈ, ਬਿਨਾਂ ਪੁੱਛਿਓਂ ਆਉਂਦੀ ਹੈ। ਭਾਈ ਗੁਰਦਾਸ ਜੀ ਨੇ ਲਿਖਿਆ ਕਿ ਰਾਜਾ ਉਹਦੀ ਪੈਰਾਂ ਵਾਲੀ ਇੱਕ ਖੜਾਂਵ ਚੁੱਕ ਕੇ ਲੈ ਗਿਆ। ਸੁਣਾਉਂਦੇ ਉਹ ਵੀ ਇਦਾਂ ਹੀ ਨੇ, ਪਰ ਉਹਨਾਂ ਦਾ ਵਿਸ਼ਾ ਮਾਤਾ ਨਾਲ ਜੋੜਨਾ ਹੈ, ਉਹਨਾਂ ਨੇ ਉਸ ਪਾਸੇ ਨੂੰ ਇਹਨੂੰ ਲੈ ਕੇ ਜਾਣਾ ਹੈ। ਰਹੋ ਵਿਚਾਰ, ਉਹ ਰਾਜਾ ਹਰੀ ਚੰਦ ਉਹਦੀ ਖੜਾਂਵ ਚੁੱਕ ਕੇ ਲੈ ਗਿਆ ਤਾਰਾ ਰਾਣੀ ਦੀ, ਕਿ ਜਦੋਂ ਆਏਗੀ ਤੇ ਮੈਂ ਪੁੱਛਾਂਗਾ ਖੜਾਂਵ ਕਿੱਥੇ ਹੈ, ਤੇ ਮੈਨੂੰ ਦੱਸੇਗੀ, ਤੇ ਫਿਰ ਮੈਂ ਇਹਨੂੰ ਡਾਂਟਾਂਗਾ ਕਿ ਤੂੰ ਬਿਨਾਂ ਪੁੱਛਿਓ ਕਿਉਂ ਗਈ।
ਇਹ ਸਾਰੀ ਖੇਡ ਉਹਨੇ ਕੀਤੀ। ਰਾਜਾ ਵਾਪਸ ਆ ਗਿਆ ਖੜਾਮ ਲੈ ਕੇ। ਜਦੋਂ ਦੀਵਾਨ ਦੀ ਸਮਾਪਤੀ ਹੋਈ ਨਾ, ਦੀ ਸੰਗਤ ਦੀ ਸਮਾਪਤੀ ਹੋਈ, ਤੇ ਤਾਰਾ ਰਾਣੀ ਜਿਹੜੀ ਹੈ ਦੀਵਾਨ ਚੋਂ ਬਾਹਰ ਆਈ। ਜਿਵੇਂ ਆਪਾਂ ਬਾਹਰ ਜੋੜੇ ਲਾਏ ਨੇ, ਉਵੇਂ ਜਿਵੇਂ ਉਹਨੇ ਜੋੜਿਆਂ ਦੇ ਵਿੱਚ ਆਪਣੀ ਖੜਾਮ ਲੱਭਣੀ ਸ਼ੁਰੂ ਕੀਤੀ। ਕਹਿੰਦੇ ਜਦੋਂ ਉਹ ਖੜਾਮ ਲੱਭਦੀ, ਇੱਕ ਖੜਾਮ ਉੱਥੇ ਮੌਜੂਦ ਹੈ ਤੇ ਇੱਕ ਖੜਾਮ ਉੱਥੇ ਨਹੀਂ ਹੈ। ਉਹ ਬੜੀ ਪਰੇਸ਼ਾਨ ਹੋਈ। ਉਹਨੇ ਜਾ ਕੇ ਜਿਹੜੇ ਸਾਧੂ ਮਹਾਤਮਾ ਸੀ ਉਹਨਾਂ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਮੇਰੀ ਖੜਾਮ ਨਹੀਂ ਹੈ, ਤੇ ਜੇ ਮੈਂ ਇੱਕ ਖੜਾਮ ਤੋਂ ਬਿਨਾਂ ਗਈ, ਰਾਜਾ ਪੁੱਛੇਗਾ, ਮੈਂ ਕੀ ਜਵਾਬ ਦਿਆਂਗੀ? ਭਾਈ ਗੁਰਦਾਸ ਜੀ ਕਹਿੰਦੇ ਨੇ, ਉਹਨਾਂ ਸਾਰੇ ਸਾਧੂ ਮਹਾਤਮਾ ਨੇ, ਸਾਰੀ ਸੰਗਤ ਨੇ ਰਲ ਕੇ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ, ਇਹ ਤਾਰਾ ਰਾਣੀ ਤੇਰੀ ਸੰਗਤ ਵਿੱਚ ਆ ਕੇ ਤੇਰੇ ਗੁਣ ਗਾਉਂਦੀ ਹੈ ਤੇ ਇਹਦੀ ਇੱਜ਼ਤ ਪੱਤ ਤੂੰ ਰੱਖਣੀ ਹੈ। ਤੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਕਿ ਜਦੋਂ ਉਹ ਅਰਦਾਸ ਕਰਕੇ ਬਾਹਰ ਆਏ ਤੇ ਰਾਣੀ ਦੀ ਖੜਾਮ ਦੇ ਨਾਲ ਹੂਬਹੂ ਮਿਲਦੀ ਦੂਸਰੇ ਪੈਰ ਦੀ ਖੜਾਮ ਜਿਹੜੀ ਹੈ, ਉਹ ਵੀ ਉਹਨਾਂ ਨੂੰ ਉੱਥੇ ਪ੍ਰਾਪਤ ਹੋਈ। ਤੇ ਰਾਣੀ ਦੋਵੇਂ ਖੜਾਵਾਂ ਪਾ ਕੇ ਤੇ ਜਦੋਂ ਘਰ ਆਈ ਤੇ ਭਾਈ ਗੁਰਦਾਸ ਜੀ ਕਹਿੰਦੇ, ਰਾਜਾ ਇਹ ਕੌਤਕ ਵੇਖ ਕੇ ਬੜਾ ਹੈਰਾਨ ਹੋਇਆ। ਉਹਨੇ ਸਾਰੀ ਗੱਲ ਰਾਣੀ ਨੂੰ ਪੁੱਛੀ ਕਿ ਖੜਾਮ ਤੇ ਮੈਂ ਲੈ ਆਇਆ ਸੀ, ਤੇਰੀਆਂ ਦੋਵੇਂ ਖੜਾਵਾਂ ਪੂਰੀਆਂ ਕਿਵੇਂ? ਉਹਨੇ ਆਖਿਆ, ਮੈਂ ਉਹਨਾਂ ਗੁਰਮੁਖ ਪਿਆਰਿਆਂ ਕੋਲੋਂ ਰੱਬ ਅੱਗੇ ਅਰਦਾਸ ਕਰਾਈ ਤੇ ਸੰਗਤ ਦੀ ਕੀਤੀ ਅਰਦਾਸ ਪਰਮਾਤਮਾ ਕਦੇ ਮੋੜਦਾ ਨਹੀਂ। ਅਕਾਲ ਪੁਰਖ ਨੇ ਉਹਨਾਂ ਸਾਧੂਆਂ ਦੀ ਅਰਦਾਸ ਪ੍ਰਵਾਨ ਕਰਕੇ ਤੇ ਮੇਰੀਆਂ ਦੋਵੇਂ ਖੜਾਵਾਂ ਬਰਾਬਰ ਕਰ ਦਿੱਤੀਆਂ ਤੇ ਮੈਂ ਪਾ ਕੇ ਘਰ ਆ ਗਈ। ਭਾਈ ਗੁਰਦਾਸ ਜੀ ਕਹਿੰਦੇ, ਸਾਧ ਸੰਗਤ ਵਿਟਹੁ ਕੁਰਬਾਣੀ। ਕਹਿੰਦੇ ਮੈਂ ਸਾਧ ਸੰਗਤ ਤੋਂ ਕੁਰਬਾਨ ਜਾਨਾ, ਜਿਹੜੇ ਸੰਗਤ ਵਿੱਚ ਆਉਂਦੇ ਉਹਨਾਂ ਦੀ ਇੱਜ਼ਤ ਪੱਤ ਪਰਮਾਤਮਾ ਆਪ ਰੱਖਦਾ ਹੈ। ਇਸ ਕਰਕੇ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇੱਕ ਉਪਦੇਸ਼ ਦੇ ਕੇ ਕਹਿੰਦੇ ਨੇ, ਭਾਈ ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਕੱਢ, ਪਰ ਸੰਗਤ ਵਿੱਚ ਜ਼ਰੂਰ ਆ। ਕਬੀਰ ਸਾਹਿਬ ਨੇ ਤੇ ਵੇਖੋ ਉਸ ਦਿਨ ਵੀ ਬੇਨਤੀ ਕੀਤੀ ਸੀ, ਇੰਨੀ ਛੁੱਟੀ ਕੋਈ ਨਹੀਂ ਇੰਨੀ ਛੂਟ ਦਿੰਦਾ। ਕਬੀਰ ਏਕ ਘੜੀ ਆਧੀ ਘੜੀ, ਇੱਕ ਘੜੀ ਗੁਰਮੁਖ ਕਹਿੰਦੇ 24 ਮਿੰਟਾਂ ਦੀ ਹੈ, ਤੇ ਆਧੀ ਘੜੀ ਕਹਿ ਲਓ 6 ਮਿੰਟ ਹੋ ਗਏ। ਆਧੀ ਹੂੰ ਤੇ ਆਧ, ਅੱਧਿਓਂ ਵੀ ਅੱਧੀ ਘੜੀ, 6 ਮਿੰਟ ਚੋਂ ਵੀ ਕਹਿੰਦੇ ਹੋਰ ਘੱਟ ਕਰ, 3 ਮਿੰਟ ਹੀ ਘੱਟੋ ਘੱਟ ਸਮਾਂ ਕੱਢ ਕੇ ਗੁਰੂ ਕੀ ਸੰਗਤ ਵਿੱਚ ਜ਼ਰੂਰ ਬੈਠ। ਕਬੀਰ ਸਾਹਿਬ ਕਹਿੰਦੇ, ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਹਿੰਦੇ ਸੰਗਤ ਵਿੱਚ ਆ ਕੇ ਪਰਮਾਤਮਾ ਦੇ ਭਗਤਾਂ ਨਾਲ ਰੱਬ ਦੀ ਵਿਚਾਰ ਕਰਨੀ, ਜਿੰਨਾ ਵੀ ਸਮਾਂ ਕੱਢੇਗਾ ਇਹਦਾ ਲਾਭ ਹੀ ਹੈ, ਨੁਕਸਾਨ ਕੋਈ ਨਹੀਂ। ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੋਰ ਹੈ, ਸਤਿਗੁਰੂ ਜੀ ਕਹਿੰਦੇ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠ ਪਾਏ। ਕਿ ਸੰਗਤ ਵਿੱਚ ਆਉਣ ਦਾ ਕਿੱਡਾ ਵੱਡਾ ਮਹਾਤਮ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਏਕ ਪਲਕ, ਪਲਕ ਕਹਿੰਦੇ ਅੱਖ ਝਮੱਕਣ ਜਿੰਨਾ ਸਮਾਂ।
ਕਹਿੰਦੇ ਅੱਖ ਝਮੱਕਣ ਜਿੰਨਾ ਸਮਾਂ ਵੀ, ਵੇਖੋ ਭਗਤ ਕਬੀਰ ਸਾਹਿਬ ਨੇ ਤੇ 3 ਕੁ ਮਿੰਟ ਆਖੇ ਨਾ, ਗੁਰੂ ਗ੍ਰੰਥ ਸਾਹਿਬ ਕਹਿੰਦੇ 3 ਮਿੰਟ ਵੀ ਜ਼ਿਆਦੇ, ਇੱਕ ਅੱਖ ਝਮੱਕਣ ਜਿੰਨਾ ਸਮਾਂ ਵੀ ਜੇ ਤੂੰ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਪਰਮਾਤਮਾ ਦੀ, ਗੁਰੂ ਦੀ ਸੰਗਤ ਵਿੱਚ ਬੈਠ ਜਾਏਗਾ, ਤੈਨੂੰ ਐਡਾ ਵੱਡਾ ਸੁੱਖ ਮਿਲੇਗਾ, ਮਾਨੋ ਕਰੋੜਾਂ ਬੈਕੁੰਠ ਧਾਮ ਤੂੰ ਪ੍ਰਾਪਤ ਕਰ ਲਏ ਨੇ। ਐਡਾ ਵੱਡਾ ਸੁੱਖ ਕੋਟ ਬੈਕੁੰਠ ਹੈ ਪਾਏ। ਤੇ ਕਬੀਰ ਸਾਹਿਬ ਨੇ ਤੇ ਇੱਕ ਬਚਨ ਆਖਿਆ, ਕਹਿੰਦੇ ਬੈਕੁੰਠ ਧਾਮ ਦੀ ਲੋੜ ਹੀ ਨਹੀਂ, ਜੇ ਤੂੰ ਸੰਗਤ ਵਿੱਚ ਆ ਗਿਆ ਤੇ ਮੰਨ ਕੇ ਚੱਲ ਕਿ ਤੂੰ ਬੈਕੁੰਠ ਵਿੱਚ ਬੈਠਾ ਹੈ। ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਆਹੇ। ਕਹਿੰਦੇ ਸਾਧ ਸੰਗਤ ਹੀ ਬੈਕੁੰਠ ਹੈ, ਜੇ ਸੰਗਤ ਵਿੱਚ ਆ ਕੇ ਬਹਿ ਗਿਆ ਤੇ ਸਮਝੀਂ ਮੈਂ ਰੱਬ ਦੀ ਗੋਦ ਵਿੱਚ ਬੈਠਾ ਹਾਂ। ਏਡੀ ਵੱਡੀ ਮਹਾਨਤਾ ਹੈ ਸੰਗਤ ਨੂੰ। ਸੋ ਇਸ ਕਰਕੇ ਆਪਾਂ